ਹਲ ਕਰਾਂ ਥੱਲੇ ਜਗਨ ਸਿੰਘ ਜੀ ਰਾਜਵਾਲਾ ਉਹ ਕਰਦਾ ਕੋ ਯਾਰ ਬਾਤ ਵੀ ਹੋਈ ਜਿਹੜੇ ਇਸ ਜੇਲ੍ਹ ਤੋਂ ਜਿਹੜੀ ਬੰਦੇ ਆਸ ਤੇ ਆਇਆ ਭਾਈ ਕੇਸ ਵੀ ਹੋ ਗਿਆ ਉਹਦੀ ਇਸ਼ਤਿਹਾਰ ਉਹਦੇ ਕਈ ਦਿਨਾਂ ਦੀ ਦਵਾਈ ਵੀ ਸਾਡੇ ਵੀ ਜਾਣਾਂ ਸੀ ਤੇ ਬੈਠ ਕੇ ਉਹ ਨਾਲ ਨਹੀਂ ਆਇਆ ਆਪਣਾ ਪਰਿਵਾਰਕ ਤੌਰ ਤੇ ਮੀਟਿੰਗ ਆਖਾ ਥੋੜੀ ਹਾਂ ਸੋ ਸਿੰਘ ਸਾਹਿਬ ਕੁਝ ਦਿਨ ਲਈ ਵਿਦੇਸ਼ ਗਏ ਉਹ ਫਿਰ ਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਪੋਸ ਪਰਵਾਰ ਕਮੇਟੀ ਦੇ ਵਿੱਚ ਕੁਝ ਨੀਚੇ ਦੇ ਸਾਹਿਬ ਮੈਂ ਤੋਂ ਸਰਕਾਰ ਤੋਂ ਬਾਅਦ ਚਾਹਤਾ ਐਡਵੋਕੇਟ ਤੋਂ ਬੈਠ ਕੇ ਉਹਨਾਂ ਨਾਲ ਸਾਰੀ ਗੱਲ ਚੇਚਾ ਨਾ ਪਰਵਾਰਕ ਆਮਚਾਰ ਪਰਵਾਰਕ ਕੌਂਸਲ ਉਹ ਗੱਲਬਾਤ ਕਰਕੇ ਵੀ ਸਾਰੇ ਉਹਨਾਂ ਤੋਂ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਕਾਨੂੰਨ ਸ਼ਾਇਦ ਸਾਡੇ ਲਈ ਕੋਈ ਜੇਸਟਰ ਆ ਦਾ ਉਨੇ ਵਿੱਚ ਕੜਾ ਬਣਿਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਖੁਵਾਨ ਸਿੰਘ ਸਿਆਲ ਦਾ ਵੱਲੋਂ ਇਹ ਅਪੀਲ ਸੰਵਾਈ ਹਾਈ ਕੋਰਟ ਨੂੰ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਇਹ 7 ਵਾਰੀ ਇੱਕ ਸਾਲ ਦੇ ਵਿੱਚ ਫਰੋਹ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮੀ ਮਿਲਦੀ ਇੱਕ ਸਾਲ 'ਚ ਇੱਕ ਵਾਰੀ ਮਸਮੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਰੋਕ ਵੀ ਲੱਗੇ ਸੀ ਪਰ 2-3 ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਸੌਤੀ ਸਮਰਾਥਿਆ ਹੋਵੇ ਦਾ ਫੈਸਲਾ ਲਵੇ ਜੋ ਜਿਹੜੀ ਸਮਰਾਥ ਜਿਹਨੇ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੋਣਾ ਈਕੀਆਂ ਦਿਨਾਂ ਦੀ 10 10 ਦਿਨਾਂ ਬਾਅਦ ਜਾਣਗੇ ਈਕੀਆਂ ਦਿਨਾਂ ਤੋਂ ਬਾਅਦ ਮੋੜ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਰਮੈਨ ਜੇਰਮੈਨੂਲ ਦੇ ਵਿੱਚ ਵੀ ਹਰਿਆਣੇ ਦੀਆਂ ਜ਼ਮੀਨ ਜਿਹੜੀਆਂ ਪਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਉਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਚੋਣਾ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਚੱਲ ਨੂੰ ਆਪਣੇ ਉਹਨੂੰ ਦੱਸ ਦਏ ਸਾਡੇ ਪਰਿਵਾਰਕ ਮੁਲਾਕਾਤ ਵੀ ਮੈਂ ਬਾਰ-ਬਾਰ ਕੀਤੀ ਨਾ ਸਾਫ਼ ਕੋਈ ਨਹੀਂ ਹੁੰਦਾ ਕਿ ਜਿਹੜੇ ਪਰਿਵਾਰਕ ਮੁਲਾਕਾਤ ਤੇ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਕਮੇਟੀ ਦੀਆਂ ਜਿਹੜੀਆਂ ਚੋਣਾ ਜਦੋਂ ਆਉਣ ਗਿਆ ਉਦੋਂ ਪਤਾ ਲੱਗ ਜਾਣਾ ਬੇਗਲ ਦੇ ਦੇ ਥੋੜੇ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਉੱਪਰ ਦੇ ਵਕੀਲ ਦੇ ਕੋਈ ਟਾਈਮ ਨਾ ਦੇਣ ਇਹ ਸੋਚੋ ਉਹ ਮਜਬੂਰ ਹੋਣਾ ਥੱਲੇ ਕਰਾਂ ਥੱਲੇ ਬਲਵੰਤ ਸਿੰਘ ਜੱਜਾ ਆਣਾ ਠੀਕ ਹੈ ਪਰ ਯਾਰ ਬਾਤ ਹੀ ਆਈ ਜਿਹੜੇ ਇਸ ਮੇਲ ਬਗਰੀੰ لمبے ਆਸਰ ਹੁਣੇ ਆਇਆ ਭਾਈ ਤੇ ਸਨੀ ਸੁ ਗਿਆ ਉਹ ਸੀ ਕਿ ਉਹ ਕਈ ਦਿਨਾਂ ਦੀ ਦਵਾਈ ਸਾਡੇ ਵੀ ਚਾਹਣਾ ਸੀ ਤੇ ਬੈਠ ਕੇ ਉਹਨਾਂ ਨੇ ਭਾਈ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਏ ਹਾਂ ਸੋ ਸੰਗਤਾ ਉਹ ਕੁਝ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਕਮਿਟੀਨ ਕਰਕੇ ਆਏ ਹਾਂ ਉਸ ਪਰਿਵਾਰ ਕਮੇਟੀ ਦੇ ਵਿੱਚ ਕੁਝ ਨੀਚੇ ਦੇ ਸਾਹਿਬ तो मैं सरदार भगवान का एडवोकेट वो गलबात करते कई बार इस गल से भी लचार हो जाने बी कानून शायद साडे को नकड़ा बनिया श्रोमी गुरद्वारा प्रबंधक कमेटी वालों सरदार भगवान सिंह सियालका वालों पटीशन पाई हाईकोर्ट ने ਜਿਹਦੇ ਵਿੱਚ ਅਸੀਂ ਕਿਹਾ ਸੀ ਕਿ 7 ਵਾਰੀ ਇੱਕ ਸਾਲ ਦੇ ਵਿੱਚ ਫਰੋਮ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮੀ ਮਿਲਦੇ ਇੱਕ ਸਾਲ 'ਚ ਇੱਕ ਵਾਰ ਇੱਕ ਵਾਰੀ ਮਸਮੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਲੋਕ ਵੀ ਲੱਗੇ ਸੀ ਪਰ 2 ਦਿਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਸੌਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਜੋ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੋਣਾ ਈਕੀਆਂ ਦਿਨਾਂ ਦੀ 10-10 ਦਿਨਾਂ ਬਾਅਦ ਜਾਣਗੇ ਈਕੀਆਂ ਦਿਨਾਂ ਤੋਂ ਬਾਅਦ ਮੋੜੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਲਮੈਨ ਜੇਲਮੈਨੂਲ ਦੇ ਵਿੱਚ ਵੀ ਹਰਿਆਣੇ ਦੀਆਂ ਤਰਮੀਮ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਉਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਆਉਣ ਆਉਣ ਵਾਲੀ ਆ ਸਰਕਾਰਾਂ ਨੇ ਅੱਜ ਤੋਂ ਆਪਣੇ ਉਹਨਾਂ ਬਦਤਮੇਨ ਸਾਡੇ ਪਰਿਵਾਰਕ ਮੁਲਾਕਾਤਾਂ ਦੀ ਬਾਰ-ਬਾਰ ਨਹੀਂ ਹੁੰਦਾ ਕਿ ਪਰਿਵਾਰਕ ਮੁਲਾਕਾਤ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਕਮੇਟੀ ਜਿਹੜੀਆਂ ਚੋਣਾਂ ਜਦੋਂ ਆਉਣ ਗਿਆ ਉਦੋਂ ਪਤਾ ਲੱਗ ਜਾਣਾ ਬਿਲਕੁਲ ਇੰਦਰ ਨੂੰ ਹੋਇਆ ਛੋਟੇ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਪਰਿਸ਼ਦ ਤੇ ਟਾਈਮ ਨਾ ਦੇਣ ਇਹ ਸੋਚਣ ਨੂੰ ਉਹ ਮਜਬੂਰ ਹਾਂ